ਆਧੁਨਿਕਤਾ ਦੀ ਆੜ ਵਿੱਚ ਲਗਾਤਾਰ ਹੋ ਰਹੀ ਦਰੱਖਤਾਂ ਦੀ ਕਟਾਈ ਕਾਰਨ ਗਲੋਬਲ ਵਾਰਮਿੰਗ ਜਿਹੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਵੱਖ-ਵੱਖ ਸਮਾਜਿਕ ਜਥੇਬੰਦੀਆਂ ਅਤੇ ਸਰਕਾਰਾਂ ਵੱਧ ਤੋਂ ਵੱਧ ਪੌਦੇ ਲਗਾਉਣ ਦੇ ਉਪਰਾਲੇ ਕਰ ਰਹੀਆਂ ਹਨ, ਤਾਂ ਜੋ ਵਾਤਾਵਰਣ ਸੰਤੁਲਨ ਬਣਿਆ ਰਹੇ। ਇਸ ਕੜੀ ਦੇ ਤਹਿਤ ਸ਼ਹਿਰ ਦੀ ਪ੍ਰਮੁੱਖ ਸਮਾਜਿਕ ਜਥੇਬੰਦੀ ਰੋਟਰੀ ਕਲੱਬ ਨੇ 450 ਦੇ ਕਰੀਬ ਹਾਈਬ੍ਰੀਡ ਫਲਦਾਰ ਪੌਦੇ ਨਰਸਰੀ ਤੋਂ ਖਰੀਦ ਕੇ ਸ਼ਹਿਰ ਨਿਵਾਸੀਆਂ ਨੂੰ ਵੰਡੇ।
JBS Riar, President, Rotary Club Gurdaspur. ਇਸ ਮਨੀਸ਼ ਜੀ ਦੇ ਇਸ ਵੈਂਚਰ ਤੋਂ, ਫਰੂਟ ਐਂਡ ਜੂਸ ਗੈਲਰੀ ਦੇ ਇਸ ਉਪਰਾਲੇ ਤੋਂ ਬਹੁਤ ਖੁਸ਼ ਹਾਂ। ਇਹ ਐਨਵਾਇਰਮੈਂਟਲ ਡਰਾਈਵ ਹੈ, ਟਰੀ ਪਲਾਂਟੇਸ਼ਨ। ਹਰ ਇੱਕ ਅਸੀਂ ਜਿਸ ਤਰ੍ਹਾਂ ਆਪ ਅਸੀਂ ਪੌਦੇ ਲਗਾਉਣ ਜਾਂਦੇ ਹਾਂ, ਲੇਕਿਨ ਉਹਨਾਂ ਦੀ ਅਸੀਂ ਕੇਅਰ ਨਹੀਂ ਕਰ ਪਾਉਂਦੇ ਬਾਅਦ 'ਚ। ਇਹ ਅੱਛਾ ਉਪਰਾਲਾ ਕੀਤਾ ਕਿ ਡਿਸਟ੍ਰੀਬਿਊਸ਼ਨ ਦਾ, ਜਿਹਦੇ ਕਰਕੇ ਜਿਹੜਾ ਵੀ ਕੋਈ ਲੈ ਕੇ ਜਾਏਗਾ, ਉਹ ਪੌਦੇ ਦੀ ਪਾਲਣ ਕਰੇਗਾ। ਸੈਕੰਡਲੀ, ਜਿਹੜਾ ਉਹਨਾਂ ਨੇ ਵੈਂਚਰ ਖੋਲ੍ਹਿਆ ਹੋਇਆ ਫਰੂਟ ਐਂਡ ਜੂਸ, ਉਹਦੇ ਵਿੱਚ ਲੋਕਾਂ ਦੀ ਸਿਹਤ ਦੇ ਪੱਖੋਂ ਜੋ ਵੀ ਫਰੂਟਸ ਸ਼ੇਕ ਵਗੈਰਾ ਦੇ ਰਹੇ ਆ, ਬਹੁਤ ਅੱਛਾ ਉਪਰਾਲਾ ਹੈ ਜੀ। ਸਾਨੂੰ ਸਾਰਿਆਂ ਨੂੰ ਮਿਲ ਕੇ ਸਪੋਰਟ ਕਰਨੀ ਚਾਹੀਦੀ। Thank you.
ਮੈਂ ਰੋਟੇਰੀਅਨ ਐਡਵੋਕੇਟ ਮਨੀਸ਼, ਅੱਜ ਫਰੂਟ ਐਂਡ ਜੂਸ ਗੈਲਰੀ ਵਿੱਚ ਅਤੇ ਰੋਟਰੀ ਕਲੱਬ ਵੱਲੋਂ ਇੱਕ ਪਲਾਂਟੇਸ਼ਨ ਦੀ ਜਿਹੜੀ ਹੈ ਡਿਸਟ੍ਰੀਬਿਊਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ। ਬਹੁਤ ਵਧੀਆ ਵਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਫਰੂਟ ਐਂਡ ਜੂਸ ਗੈਲਰੀ ਹੈ, ਚੰਗੇ ਪ੍ਰੋਡਕਟ ਨਹੀਂ ਦੇ ਰਹੀ ਹੈਗੀ ਸਮਾਜ ਨੂੰ, ਨਾਲ ਇੱਕ ਬੈਲੈਂਸ ਵੀ ਬਣਾ ਰਹੀ ਆ ਕਿ ਜਿਹੜੇ ਪਲਾਂਟਸ ਜਿਹੜੇ ਅਸੀਂ ਦਿੱਤੇ ਆ, ਉਹ ਹਾਈਬ੍ਰਿਡ ਹੈਗੇ ਆ, ਸਾਰੇ ਫਰੂਟਸ ਵਾਲੇ ਹੈਗੇ ਆ, ਨਰਸਰੀ ਤੋਂ ਪਰਚੇਜ਼ ਕਰਕੇ ਦੇ ਰਹੇ ਆ ਕਿ ਲੋਕੀ ਜਿਹੜਾ ਬੈਲੈਂਸ ਬਣੇ। ਜਿਹੜਾ ਗਲੋਬਲ ਵਾਰਮਿੰਗ ਸ਼ੁਰੂ ਹੋ ਗਈ ਆ, ਉਹਦਾ ਇੱਕੋ ਇੱਕੋ ਜਰੀਆ ਉਹਨੂੰ ਰੋਕਣ ਦਾ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲਗਾ ਸਕੀਏ। ਇਹਦੇ ਵਿੱਚ ਜਿੰਨੇ ਵੀ ਸਾਰੇ ਸੱਜਣ ਆਏ, ਉਹਨਾਂ ਦਾ ਬਹੁਤ ਧੰਨਵਾਦੀ ਹੈ ਫਰੂਟ ਐਂਡ ਜੂਸ ਗੈਲਰੀ ਅਤੇ ਮੈਂ ਰੋਟੇਰੀਅਨ ਮਨੀਸ਼ ਕੁਮਾਰ ਸਾਰਿਆਂ ਦਾ ਬੜਾ ਬੜਾ ਸ਼ੁਕਰੀਆ ਕਰਨਾ ਵਾ।